ਮੁਰਦਾਬਾਦ! ਪੇ ਸਕੇਲ ਲਾਗੂ ਕਰੋ! ਪੇ ਸਕੇਲ ਲਾਗੂ ਕਰੋ! ਪੇ ਸਕੇਲ ਲਾਗੂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ!
ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ, ਹਾਏ! ਵਿੱਤ ਮੰਤਰੀ ਹਾਏ ਹਾਏ! ਮੁੱਖ ਮੰਤਰੀ ਹਾਏ ਹਾਏ! ਵਿੱਤ ਮੰਤਰੀ।
ਸਰ, ਮੇਰਾ ਨਾਮ ਕਮਲਦੀਪ ਹੈਗਾ, ਮੈਂ ਇੱਕ ਸਟਾਫ ਨਰਸ ਹੈਗਾ। ਇਹ ਜਿੰਨਾ ਵੀ ਸਾਡਾ ਸਾਰਾ ਸਟਾਫ, ਨਰਸਿੰਗ ਸਟਾਫ ਹੈਗਾ, ਇੱਕ ਸਾਡੇ ਨਾਲ ਦਾ ਉੱਪਰ ਚੜਿਆ ਹੈਗਾ ਟੈਂਕੀ ਦੇ, ਕਿਉਂਕਿ ਉਹਦਾ ਨਾਮ ਅੰਕੁਰ ਹੈਗਾ, ਸਟਾਫ ਨਰਸ ਹੈ ਉਹ ਵੀ।
ਕਿੰਨੇ ਕੁ ਵਜੇ ਚੜ੍ਹੇ?
ਇਹਨੂੰ ਹੋ ਗਏ ਜੀ 2-3 ਘੰਟੇ ਹੋ ਗਏ ਉੱਪਰ ਚੜੇ ਇਹਨੂੰ। ਉਹ ਆਵਦੀ ਮੰਗਾਂ ਲਈ ਚੜਿਆ ਜੀ।
ਮੰਗਾਂ ਕੀ ਨੇ?
ਮੰਗਾਂ ਇਹ ਸਾਡੀਆਂ, ਪੰਜਾਬ ਸਰਕਾਰ ਨੇ ਜੋ ਸਾਨੂੰ ਜੁਆਇਨਿੰਗ ਲੈਟਰ ਸੀਗਾ, ਉਹ ਸਾਡਾ 4600 ਬਣਦਾ ਸੀ ਪੇ ਗ੍ਰੇਡ, ਜਿਹੜਾ ਕਿ ਸਰਕਾਰ ਨੇ ਸਾਨੂੰ 29,200 ਦਿੱਤਾ ਹੈ। ਜੋ ਕਿ ਜੁਆਇਨਿੰਗ ਲੈਟਰ ਜਿਹੜਾ ਸੀਗਾ, ਉਹ ਸਾਡਾ ਦਿੱਤਾ ਸਕੇਲ ਸਾਡਾ ਕੁਛ ਸੀਗਾ, ਦਿੱਤਾ ਸਰਕਾਰ ਨੇ ਕੁਛ ਹੈ, ਜਿਹਦੇ ਨਾਲ ਕੋਈ ਸੰਤੁਸ਼ਟ ਨਹੀਂ ਹੈ। ਵੀ ਇੰਨੀ ਮਹਿੰਗਾਈ ਹੈ, ਜਿਸ ਕਰਕੇ ਵੀ ਸਰਕਾਰ, ਮਤਲਬ ਕਿ ਸਟਾਫ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਇਹ ਸਰਕਾਰ ਅੱਗੇ ਤਾਂ ਹੀ ਅਸੀਂ ਗੁਹਾਰ ਲਾ ਰਹੇ ਵੀ ਸਾਡੀ ਜਿਹੜੀ ਸਾਡੇ ਨਾਲ ਸੈਲਰੀ ਤੁਸੀਂ ਸਕੇਲ ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਉਹ ਸਾਨੂੰ ਉਨੀ ਸਕੇਲ ਮਿਲਣਾ ਚਾਹੀਦਾ ਜੀ।
ਕਦੋਂ ਜੁਆਇਨਿੰਗ, ਕਿੰਨੇ ਕੁ ਚਿਰ ਹੋਈ ਜੀ?
ਹਾਂਜੀ।
ਜੁਆਇਨਿੰਗ ਕਦੋਂ ਹੋਈ ਹੈਗੀ?
ਜੁਆਇਨਿੰਗ 3 ਸਾਲ ਹੋ ਗਏ ਜੀ, ਪਰ ਸੈਲਰੀ ਸਾਡੀ ਹਾਲੇ ਤੱਕ ਕੋਈ ਨਹੀਂ ਵਧੀ ਸਰ। ਸੈਲਰੀ 29,200 ਆ ਰਹੀ ਹੈ ਸਰ।
ਕਿੰਨੀ ਸੈਲਰੀ ਹੈ ਜੀ? ਅੱਛਾ ਜੀ। ਜੋ ਤੁਸੀਂ ਮੰਗ ਕਿੰਨੇ ਦੀ ਕਰ ਰਹੇ ਹੋ?
ਮੰਗ ਸਾਡੀ ਹੈ 4600 ਪੇ ਗ੍ਰੇਡ ਹੈ ਜੀ, ਜਿਹਦੇ ਨਾਲ ਸਾਡੀ ਜੋ ਕਿ ਸਾਨੂੰ ਨਹੀਂ ਮਿਲ ਰਿਹਾ ਜੀ।
46,000। 46,000।
46 ਪੇ ਗ੍ਰੇਡ ਹੈ ਜੀ 4600।
ਅੱਛਾ ਜੀ।
ਹਾਂਜੀ।
ਉਹ ਕੀ ਹੁੰਦਾ ਜੀ 4600?
ਉਹਦੇ ਨਾਲ ਸਰ ਸਾਡੀ ਸੈਲਰੀ, ਜਿਵੇਂ ਸਾਡੇ ਨਾਲ ਦੇ ਪਰਸਨ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ 55, 60, 60 ਹਜ਼ਾਰ ਰੁਪਏ ਹੈ, ਸਾਡੀ 29,000 ਹੀ ਸੈਲਰੀ ਹੈ ਜੀ। ਉਸ ਦੇ ਕਾਰਨ ਫਿਰ ਅਸੀਂ ਪ੍ਰੋਟੈਸਟ ਕੀਤਾ ਵੀ ਸਾਡੀ ਸੈਲਰੀ ਨਹੀਂ, ਸੈਲਰੀ ਸਾਡਾ ਕੁਝ ਗੁਜ਼ਾਰਾ ਨਹੀਂ ਹੋ ਰਿਹਾ ਸਰ। ਔਰ ਸਾਡਾ ਇਹਨਾਂ ਰੂਮ ਡਬਲ ਡਬਲ ਸੈਲਰੀ ਨਾਲ ਦੀਆਂ ਸਾਡੀ ਸਰ, ਨਾਲ ਦੇ ਸੂਬਿਆਂ ਸਰ ਸੈਲਰੀ ਸਾਰਿਆਂ ਦੀ ਜ਼ਿਆਦਾ ਹੈ, ਸਾਡੀ ਸਭ ਤੋਂ ਘੱਟ ਸੈਲਰੀ ਹੈ ਜੀ।
ਹੁਣ ਜਿਹੜਾ ਚੜ੍ਹਿਆ ਹੈ ਜੀ, ਉਹਦਾ ਕੀ ਨਾਮ ਹੈਗਾ?
ਉਹਦਾ ਨਾਮ ਅੰਕੁਰ ਹੈ ਸਰ।
ਇਕੱਲਾ ਹੀ ਹੈ ਜੀ?
ਹਾਂਜੀ, ਇਕੱਲੇ ਨਾਲ।
ਕਿੰਨੇ ਕੁ ਵਜੇ ਦਾ ਚੜ੍ਹਿਆ ਹੈ?
ਇਹਨੂੰ ਹੋ ਗਏ ਜੀ 3 ਘੰਟੇ ਹੋ ਗਏ ਜੀ।
ਕੋਈ ਗੱਲਬਾਤ ਵਾਸਤੇ ਆਇਆ ਹੋਵੇ?
ਹਾਂ ਸਰ, ਮੀਡੀਆ ਹੀ ਆ ਰਿਹਾ ਸੀ, ਬਾਕੀ ਤਾਂ ਕੋਈ ਨਹੀਂ ਆਇਆ ਸਰ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਕੋਈ ਤੁਹਾਡੇ ਵੱਲੋਂ ਕੋਈ ਰੱਖੀ ਗਈ ਹੈ ਮੰਗ?
ਹਾਂਜੀ ਸਰ, ਪਹਿਲਾਂ ਅਸੀਂ ਬਹੁਤ ਵਾਰੀ ਮੀਟਿੰਗਾਂ ਵੀ ਕਰੀਆਂ ਸਰ, ਅਸੀਂ
4 ਸਾਲ ਤੋਂ ਮੀਟਿੰਗਾਂ ਹੀ ਕਰਦੇ
4 ਸਾਲ ਤੋਂ ਮੀਟਿੰਗਾਂ ਹੀ ਕਰਦੇ ਆ ਰਹੇ ਹਾਂ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਸਰ।
ਕਿੰਨੇ ਜਣੇ ਹੋ ਤੁਸੀਂ ਸਾਰੇ?
ਅਸੀਂ ਸਰ ਇੱਥੇ 200 ਜਣੇ ਹੈਗੇ ਜੀ ਸਾਡਾ।
ਰਜਿੰਦਰਾ ਹਸਪੀਟਲ?
ਹਰਜਿੰਦਰਾ ਹਸਪੀਟਲ ਸਰ, ਨਰਸਿੰਗ ਸਟਾਫ ਹੈਗੇ ਜੀ।